ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਬੱਸੀਆਂ ਹੁੰਦੀਆਂ, ਪਹਿਲਾਂ ਵੀ ਆਪਾਂ ਬਾਈ ਦੀ ਵੀਡੀਓ ਬਣਾਈ ਆ ਦੋ ਤਿੰਨ ਵਾਰਾਂ। ਟੌਪ ਟੌਪ ਦੀਆਂ ਬੱਸੀਆਂ ਬਾਈ ਕੋਲ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹਾਂਜੀ। ਨੰਬਰ ਭਰਾ ਆਪਣਾ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਬੱਸੀ ਦੀ ਪਹਿਲੀ ਦੀ ਜਾਣਕਾਰੀ ਦਿਓ ਜੀ ਆਪਣੀ।
ਬਾਈ ਇਹ ਔਰਲੀਆਂ ਦੋਨੇ ਸਾਲ ਤੋਂ ਮਹੀਨਾ ਖੰਡ ਉੱਤੇ ਵੀ ਹੋ ਸਕਦੀਆਂ, ਪਿੱਛੇ ਵੀ ਹੋ ਸਕਦੀਆਂ, ਸਾਲ ਦੇ ਵਿੱਚ ਵਿੱਚ ਹੋਣਗੀਆਂ ਬਾਈ।
ਹਾਂਜੀ, ਠੀਕ ਹੈ ਜੀ।
ਤਿੰਨ ਸਾਰੀਆਂ ਟੋਟਲ ਚਾਰ ਹੀ ਖੀਰੀਆਂ, ਚਾਰ ਚਾਰ ਹੀ ਥਣ ਹੈਗੇ ਇਹਦੇ, ਫੋਟ ਛਾਂਗ ਨਹੀਂ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਆਹ ਤੋਰ ਕੇ ਦਿਖਾ ਦਿਓ ਜੀ ਪਹਿਲੀ ਬੱਸੀ। ਇਹਦਾ ਰੇਟ ਬਾਈ ਜੀ ਜਾਇਜ਼ ਜਿਹਾ ਦੱਸਿਓ, ਸਹੀ ਸਹੀ ਜੇ।
ਇਹਦਾ ਬਾਈ ਮੁੱਲ ਪੱਚੀ ਹਜ਼ਾਰ ਆ, ਇਹ ਚ ਵੀ ਮਾਨ ਤਾਨ ਕਰ ਦਾਂਗੇ।
ਹਾਂਜੀ, ਠੀਕ ਹੈ ਜੀ। ਕੰਨ ਕੋਲ।
ਟੀਕੇ ਦੇ ਬਿਲਕੁਲ ਕਾਬਲ ਆ ਬਾਈ, ਚੌਂਕ ਦੌਂਕ ਵਾਲੀ ਬੱਚੀ ਆ ਦੇ, ਚਾਰ ਥਣ ਹੈ।
ਠੀਕ ਹੈ ਜੀ। ਫੇਸ ਲਓ ਜੀ, ਦੇਖ ਸਕਦੇ।
ਲੈ ਝੋਲੀ ਝਾਲੀ ਦੇਖ ਕੇ ਜੀ ਹੈ।
ਠੀਕ ਹੈ ਜੀ। ਫੇਸ ਕੁਆਲਿਟੀ ਬਿਊਟੀ ਬਹੁਤ ਸੋਹਣੀ ਆ।
ਹੂੰ
ਬਾਈ ਜੀ ਨੇ ਰੇਟ ਵੀ ਦੱਸਤਾ ਆਪਾਂ ਨੂੰ। ਸਾਈਨਿੰਗ ਦੇਖ ਕਿੰਨੀ ਆ ਰਹੀ ਹੈ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ ਜੀ, ਦੂਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਾਈ ਮੂੰਹੋਂ ਖੀਰੀ ਆ, ਚਾਰ ਥਣ ਆ, ਇਹਦਾ ਵੀ ਮੁੱਲ ਬਾਈ ਪੱਚੀ ਹਜ਼ਾਰ।
ਹਾਂਜੀ, ਠੀਕ ਹੈ ਜੀ। ਬੋਦੀ ਵਾਲੀ ਬੱਸੀ ਹੈ ਜੀ ਇਹ, ਛੋਟੇ ਕੰਨ ਆ।
ਹਾਂਜੀ ਬਾਈ। ਹਾਂ, ਬੱਚੀ ਦੀ ਖੜਨੀ ਖੁੜਨੀ ਦੇਖ।
ਹਾਂਜੀ ਹਾਂਜੀ।
ਹਾਂ, ਚਾਰ ਥਣ ਬਾਈ ਇਹਦੇ, ਚਾਰ ਥਣ ਇਹਦੇ ਵੀ ਲੈ ਨਿਖੜ ਮਿੰਦਾ ਬਣਾ ਲੈ।
ਚਾਰ ਥਾਣਾ ਜੀ, ਨਿਖੜਵੀਂ ਚਾਰ। ਠੀਕ, ਠੰਡੀ ਸੀਲ ਆ ਪੂਰੀ। ਲੋ ਭਰਾ ਦੇਖ ਸਕਦੇ ਹੋ।
ਹੂੰ ਲੈ
ਠੀਕ ਹੈ ਜੀ, ਦਿਖਾ ਦਿਓ ਮਾੜਾ ਤੋਰ ਕੇ। ਇਧਰ ਨੂੰ ਘੁਮਾ ਲਓ ਜੀ। ਹਾਂ, ਮੋੜ ਲਓ, ਮੋੜ ਲਓ ਇੱਥੋਂ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਬੱਸੀ ਦਾ। ਫੇਸ ਬਿਊਟੀ ਕਿੰਨੀ ਸੋਹਣੀ ਆ।
ਦੇਖ ਬਾਈ,
ਕੱਦ ਕਾਠ ਸੁੱਖ ਨਾਲ ਕਰਮ ਵਾਲੇ ਵਧੀਆ ਜੀ।
ਦੇਖ ਟੀਕੇ ਦੇ ਕਾਬਲ ਹੈ ਵੀ ਬਾਈ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਹੁਣ ਵੈਸੇ ਬੱਚੀਆਂ ਟੀਕੇ ਦੇ ਕਾਬਲ ਆ, ਵੈਸੇ ਕੋਈ ਟੀਕਾ ਭਰਾਉਣਾ ਚਾਹਵੇ ਤਾਂ ਬਾਰ੍ਹਵੇਂ ਮਹੀਨੇ ਚ ਭਰਾਵੇ ਇਹਨਾਂ ਦੇ, ਉਦੋਂ ਨੂੰ ਵਜਨ ਬੁਜਨ ਕਰ ਦਾਂਗੇ ਬਾਈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਕੱਠੀਆਂ ਲੈਣੀਆਂ ਬਈ ਦੱਸੋ ਜੀ ਮਾੜਾ ਮੋਟਾ।
ਇਕੱਠਾ ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ।
ਇਹ ਜਰਸੀ ਆ ਬਾਈ, ਨੌ ਕੁ ਮਹੀਨਿਆਂ ਦਾ ਬੱਚਾ, ਦਸ ਮਹੀਨਿਆਂ ਦਾ ਬੱਚਾ ਹੋਊਗਾ।
ਹਾਂਜੀ, ਠੀਕ ਹੈ ਜੀ। ਇਹਦਾ ਰੇਟ ਦੱਸ ਦਿਓ ਜੀ ਪਹਿਲੇ।
ਹਾਂ, ਪੰਜਾਬ। ਇਹਦਾ ਮੁੱਲ ਬਾਈ ਵੀਹ ਹਜ਼ਾਰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ ਜਰਸੀ।
ਪੰਜਾਬ ਵਾਲੀ ਬਲੈਕ ਕਲਰ ਚ ਹੈ ਬਾਈ, ਕਾਫੀ ਕਲਰ ਚ ਆ ਗਈ ਜਰਸੀ ਦੇ।
ਠੀਕ ਹੈ ਜੀ। ਲਓ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਸੋਹਣੀ ਆ, ਸੁਨੱਖੀ ਆ।
ਹਾਂ,
ਇਹਦਾ ਦੱਸਤਾ ਬਾਈ ਨੇ ਰੇਟ ਆਪਾਂ ਨੂੰ।
ਚਾਰ ਥਣ ਇਹਦੇ ਵੀ ਬਾਈ, ਚੌਂਕ ਦੌਂਕ ਵਾਲੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬੱਚਾ ਹੋਊਗਾ।
ਲਓ ਜੀ, ਬੰਨ ਦਿਓ। ਹਾਂਜੀ,
ਹਾਂਜੀ ਬਾਈ, ਇਹਦਾ ਮੁੱਲ ਬਾਈ ਪਝੱਤਰ ਸੌ ਆ।
ਪਝੱਤਰ ਸੌ।
ਹਾਂਜੀ ਬਾਈ, ਚਾਰ ਥਣ ਇਹਦੇ ਵੀ।
ਠੀਕ ਹੈ ਜੀ, ਠੀਕ ਹੈ ਜੀ। ਬੜਾ ਦਿਖਾ ਦਿਓ ਉਹਨਾਂ ਦੇ ਥਣ। ਰੇਟ ਬਾਈ ਨੇ ਪਝੱਤਰ ਸੌ ਮੰਗਿਆ ਬਈ।
ਦੇਖ ਬਾਈ,
ਦੇਖ ਸਕਦੇ ਫੇਸ ਬਿਊਟੀ ਸੋਹਣੀ ਆ, ਸੁਨੱਖੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ।
ਬੱਚੀ ਦੀ ਖੜਨੀ ਖੁੜਨੀ ਦੇਖ ਜੀਤੇ।
ਹਾਂਜੀ ਹਾਂਜੀ, ਬੰਨ ਦਿਓ ਵੀਰ ਜੀ, ਬੰਨ ਦਿਓ।
ਕੋਈ ਚਾਰੇ ਇਕੱਠੀਆਂ ਲੈਂਦਾ ਤਾਂ ਚੰਗਾ ਮਾਨ ਤਾਨ ਕਰ ਦਾਂਗੇ।
ਪੂਰਾ ਫੁੱਲ ਮਾਨਤਾਨ ਕਰ ਦੋਗੇ।
ਹਾਂਜੀ ਬਾਈ।
ਬਾਈ ਜੀ ਕਹਿੰਦਾ ਵੀ ਚਾਰਾਂ ਵਸੀਆਂ ਦਾ ਪੂਰਾ ਫੁੱਲ ਮਾਨਤਾਨ ਕਰਦਾ ਹੈ। ਠੀਕ ਹੈ ਜੀ।
ਹਾਂਜੀ।
ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿਸੇ ਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਓਕੇ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.